ਤਾਂ ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਹੈ, ਜਿਸ ਕਾਰਨ ਫਲੱਡ ਗੇਟ ਖੋਲ੍ਹ ਦਿੱਤੇ ਨੇ। ਤਸਵੀਰਾਂ ਦਿਖਾ ਰਹੇ ਹਾਂ, ਖਤਰੇ ਦੇ ਨਿਸ਼ਾਨ ਤੋਂ ਵੀ ਪਾਣੀ ਜਿਹੜਾ ਆ ਉਹ ਡੈਮ ਦੇ ਵਿੱਚ ਉੱਪਰ ਜਾ ਚੁੱਕਿਆ ਹੈ, ਜਿਸ ਨਾਲ ਤੁਹਾਨੂੰ ਦੱਸ ਦਈਏ ਕਿ ਨਰੋਟ ਜੈਮਲ ਸਿੰਘ ਇਲਾਕੇ ਦੇ ਵਿੱਚ ਲਗਭਗ ਅੱਸੀ ਪਿੰਡ ਜਿਹੜੇ ਆ ਉਹ ਇਸ ਪਾਣੀ ਦੇ ਮਾਰ ਹੇਠ ਆ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹੁਣ Helicopter ਤੱਕ ਬੁਲਾ ਲਏ ਗਏ ਨੇ Rescue ਕਰਨ ਦੇ ਵਾਸਤੇ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀਆਂ ਦੁਕਾਨਾਂ ਤੱਕ ਜਿਹੜੀਆਂ ਨੇ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਇੰਨੇ ਬੁਰੇ ਹਾਲਾਤ ਜਿਹੜੇ ਨੇ ਉਹ ਹੋ ਚੁੱਕੇ ਨੇ, ਕਿਉਂਕਿ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ ਔਰ ਜਿਸ ਕਾਰਨ ਰਾਵੀ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਅ, ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੰਜ ਲੱਗਦਾ ਹੈ ਕਿ ਜਿਵੇਂ ਇਹ ਨਦੀ ਹੀ ਬਣੀ ਹੋਵੇ, ਦਰਿਆ ਹੀ ਬਣਿਆ ਹੋਵੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਟੋਟਲ ਫਸਲ ਤਬਾਹ ਹੋ ਚੁੱਕੀ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਹੈ, ਲੋਕਾਂ ਦੀਆਂ ਦੁਕਾਨਾਂ ਰੁੜ ਚੁੱਕੀਆਂ ਨੇ, ਮਾਲ ਡੰਗਰ ਜਿਹੜਾ ਉਹ ਵੀ ਖਤਰੇ ਦੇ ਵਿੱਚ ਹੈ। ਤਾਂ ਕਈ ਲੋਕ, ਬਾਰਾਂ ਦੇ ਲੋਕ ਦੱਸਿਆ ਜਾ ਰਿਹਾ ਕਿ ਇਸ ਹੜ੍ਹਾਂ ਦੇ ਵਿੱਚ ਲੋਕ ਫਸੇ ਹੋਏ ਨੇ, ਜਿਨ੍ਹਾਂ ਨੂੰ ਕੱਢਣ ਦੇ ਵਾਸਤੇ ਆਰਮੀ ਦਾ Helicopter ਜਿਹੜਾ ਆ ਪਠਾਨਕੋਟ ਤੋਂ ਬੁਲਾਇਆ ਗਿਆ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਕੁਝ ਲੋਕਾਂ ਨੂੰ Rescue ਕੀਤਾ ਜਾ ਚੁੱਕਿਆ ਹੈ, ਪਰ ਕੁਝ ਲੋਕ ਅਜੇ ਵੀ ਘਰਾਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਣ ਦੀਆਂ ਅ, ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਜਾਰੀ ਨੇ। ndrf ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬਹੁਤ ਭਿਆਨਕ ਬਣ ਚੁੱਕੇ ਨੇ, ਬਹੁਤ ਖੌਫਨਾਕ ਮੰਜ਼ਰ ਜਿਹੜਾ ਆ ਉਹ ਬਣਿਆ ਹੋਇਆ ਹੈ। ਤਾਂ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹ ਬਮਿਆਲ ਦਾ ਇਲਾਕਾ ਹੈ, ਪਠਾਨਕੋਟ ਦਾ ਇਲਾਕਾ ਹੈ, ਨਰੋਟ ਜੈਮਲ ਸਿੰਘ ਵਾਲਾ ਦਾ ਇਲਾਕਾ ਹੈ, ਜਿੱਥੇ ਅ, ਭਾਰੀ ਮੀਂਹ ਦੇ ਕਾਰਨ ਤਬਾਹੀ ਮਚੀ ਹੈ ਔਰ ਰਣਜੀਤ ਸਾਗਰ ਡੈਮ ਜਿਹੜਾ ਖਤਰੇ ਦਾ ਨਿਸ਼ਾਨ ਹੁੰਦਾ ਹੈ, ਉਸ ਤੋਂ ਵੀ ਉੱਪਰ ਪਾਣੀ ਜਦੋਂ ਚਲਿਆ ਗਿਆ ਤੇ ਫਿਰ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਸਤਲੁਜ ਦੇ ਵਿੱਚ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਨਰੋਟ ਜੈਮਲ ਸਿੰਘ ਵਾਲਾ ਦੇ ਨਾਲ ਲੱਗਦੇ ਅੱਸੀ ਪਿੰਡ ਉਸ ਤਬਾਹੀ ਦੀ ਮਾਰ ਹੇਠ ਆ ਚੁੱਕੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਔਰ ਲੋਕਾਂ ਦੀਆਂ ਦੁਕਾਨਾਂ ਤਹਿਸ ਨਹਿਸ ਹੋ ਚੁੱਕੀਆਂ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਪਿੰਡ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖ ਹੀ ਸਕਦੇ ਹੋ ਤੁਸੀਂ, ਕਿਸੇ ਦੀਆਂ ਟਰਾਲੀਆਂ ਡੁੱਬੀਆਂ ਨੇ। ਅ, ਜੇਕਰ ਤੁਰ ਕੇ ਜਾਈਏ ਤਾਂ ਗੋਡਿਆਂ ਗੋਡਿਆਂ ਤੱਕ ਪਾਣੀ ਜਿਹੜਾ ਉਹ ਚੜਿਆ ਹੋਇਆ ਹੈ, ਗੋਡੇ ਗੋਡੇ ਤੱਕ ਪਾਣੀ ਆ ਚੁੱਕਿਆ ਹੈ। ਤਾਂ ਕਈ ਲੋਕ ਵੀ ਫਸੇ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਵਾਸਤੇ ਐਂਡ ndrf ਦੀਆਂ ਟੀਮਾਂ ਬੁਲਾ ਲਈਆਂ ਗਈਆਂ ਨੇ ਔਰ Helicopter ਵੀ ਬੁਲਾ ਲਿਆ ਗਿਆ। Helicopter ਦੇ ਜ਼ਰੀਏ ਵੀ ਲੋਕਾਂ ਨੂੰ Rescue ਕੀਤਾ ਜਾ ਰਿਹਾ ਹੈ। ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਹੁੰਚੇ ਹੋਏ ਨੇ, ਜਾਇਜ਼ਾ ਲਿਆ ਜਾ ਰਿਹਾ ਹੈ ਔਰ ਜੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਹਦੇ ਵਾਸਤੇ ਪਹਿਲਾਂ ਤੋਂ ਪ੍ਰਬੰਧ ਕੀਤੇ ਜਾ ਚੁੱਕੇ ਨੇ। ਐਂਬੂਲੈਂਸਾਂ ਤਿਆਰ ਨੇ, ਸ਼ੈਲਟਰ ਹੋਮ ਪਠਾਨਕੋਟ ਦੇ ਵਿੱਚ ਬਣਾ ਦਿੱਤੇ ਗਏ ਨੇ। ਅ, ਜਿਨ੍ਹਾਂ ਦੇ ਘਰਾਂ 'ਚ ਪਾਣੀ ਜਾ ਚੁੱਕਿਆ ਹੈ, ਰਹਿਣ ਵਾਲੀ ਸਥਿਤੀ ਨਹੀਂ ਹੈ, ਉਹਨਾਂ ਨੂੰ ਜੋ ਪਠਾਨਕੋਟ ਸ਼ੈਲਟਰ ਹੋਮ ਬਣਾਇਆ ਗਿਆ, ਉੱਥੇ ਰਹਿਣ ਦੇ ਵਾਸਤੇ ਜਗ੍ਹਾ ਦੇ ਦਿੱਤੀ ਹੈ। ਬਕਾਇਦਾ Helicopter ਬੁਲਾਇਆ ਗਿਆ Rescue ਕਰਨ ਦੇ ਵਾਸਤੇ, ndrf ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ ਬੁਲਾ ਲਈਆਂ ਗਈਆਂ ਨੇ। ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੇ ਮੌਕੇ ਦੇ ਹਾਲਾਤ ਬਹੁਤ ਭਿਆਨਕ ਤੇ ਬਹੁਤ ਖਤਰਨਾਕ ਇਸ ਇਲਾਕੇ ਦੇ ਵਿੱਚ ਬਣੇ ਹੋਏ ਹੈ, ਜਿੱਥੇ ਕੁਦਰਤੀ ਆਫਤ ਅ, ਦੇਖਣ ਨੂੰ ਮਿਲੀ ਹੈ, ਕਿਉਂਕਿ ਡੈਮ ਦੇ ਵਿੱਚ ਪਾਣੀ ਵੱਧ ਚੁੱਕਿਆ ਹੈ, ਜਿਸ ਕਾਰਨ ਫਲੱਡ ਗੇਟ ਖੋਲੇ ਗਏ ਨੇ ਔਰ ਰਾਵੀ ਤੇ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ ਤੇ ਜਿਸ ਕਾਰਨ ਇਹ ਪਿੰਡਾਂ ਨੂੰ ਮਾਰ।